ਸਤਿ ਸ਼੍ਰੀ ਅਕਾਲ ਸਾਰੇ ਹੀ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਆਪਣੇ ਪੇਜ ਤੇ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਵਿਸ਼ਾਲ ਕੰਬਾਈਨਾਂ ਦੋ ਹਜ਼ਾਰ ਉੱਨੀ ਮਾਡਲ ਤੇ ਦੋ ਹਜ਼ਾਰ ਬਾਈ ਮਾਡਲ ਤੇ ਦੋ ਹਜ਼ਾਰ ਤੇਈ ਮਾਡਲ ਤੇ ਦੋ ਹਜ਼ਾਰ ਚੌਵੀ ਮਾਡਲ। ਤੁਸੀਂ ਦੇਖ ਸਕਦੇ ਹੋ, ਇਹ ਦੋ ਹਜ਼ਾਰ ਉੱਨੀ ਮਾਡਲ ਆ ਗਈ, ਬਹੁਤ ਹੀ ਲੋਕਲ ਚੱਲੀ ਹੋਈ ਚੱਲੀ ਮਸ਼ੀਨ ਆ। ਬਾਕੀ ਤੁਸੀਂ ਟਾਇਰ ਵਗੈਰਾ ਦੇਖ ਸਕਦੇ ਹੋਗੇ। ਤੇ ਨੰਬਰ ਹੈਗਾ ਵੀਰ ਦਾ ਚੁਰਾਨਵੇਂ ਇੱਕ ਚੁਹੱਤਰ ਇਕਿਆਸੀ ਛੇ ਪੰਤਾਲੀ। ਬਾਕੀ ਤੁਸੀਂ ਤੁਹਾਨੂੰ ਦੂਸਰੀਆਂ ਕੰਬਾਈਨਾਂ ਵੀ ਦਿਖਾਉਣੇ ਆਗੇ, ਦੋ ਹਜ਼ਾਰ ਬਾਈ ਮਾਡਲ ਤੇ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ, ਚਾਰ ਮਸ਼ੀਨਾਂ ਇੱਕੋ ਸ਼ੈੱਡ ਦੇ ਥੱਲੇ ਖੜੀਆਂ ਨੇਗੀਆਂ। ਸਰਸਾ ਰੋਡ, ਪਿੰਡ ਦੁੱਲਵਾਲ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਦੇ ਪਿੰਡ ਦੇ ਜਮਾ ਕਰੀਬ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਦੀ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਆ। ਇਹ ਦੋ ਹਜ਼ਾਰ ਬਾਈ ਮਾਡਲ ਤੇ ਦੋ ਹਜ਼ਾਰ ਤੇਈ ਮਾਡਲ ਤੇ ਦੋ ਹਜ਼ਾਰ ਚੌਵੀ ਮਾਡਲ। ਤੁਸੀਂ ਟਾਇਰ ਵਗੈਰਾ ਦੇਖ ਸਕਦੇ ਹੋ ਮਸ਼ੀਨਾਂ ਦੇ, ਲੋਕਲ ਚੱਲੀਆਂ ਹੋਈਆਂ, ਲਾਲ ਹੀਨੋ ਇੰਜਣ ਦੇ ਨਾਲ, ਦੋ ਹਜ਼ਾਰ ਚੌਵੀ ਮਾਡਲ ਬੀ ਐਸ ਫੋਰ ਦੇ ਨਾਲ ਆ ਗਈ। ਤੇ ਜਿਸ ਵੀਰ ਨੇ ਹੀ ਨਵੀਂ ਲੈਣੀ ਆ ਨਾਲੋਂ, ਤਾਂ ਉਹਨੂੰ ਅੱਠ ਦਸ ਲੱਖ ਦਾ ਬਹੁਤ ਹੀ ਫਾਇਦਾ ਹੋਵੇਗਾ, ਤਾਂ ਉਹ ਇਹ ਮਸ਼ੀਨ ਲਿਆ ਸਕਦਾ ਗਾ। ਥੋੜ੍ਹੇ ਘੰਟੇ ਚੱਲੀ ਹੋਈ, ਬੀ ਐਸ ਫੋਰ ਦੇ ਨਾਲ, ਝੋਨੇ ਦੇ ਸੀਜ਼ਨ 'ਚ ਆਈ ਹੋਈ ਹੈਗੀ ਤੇ ਟਾਇਰਾਂ ਦੇ ਉੱਤੇ ਵੀ ਐਮ ਆਰ ਐਫ ਖੜ੍ਹਾ ਗਾ। ਬਸ ਵੀਰ ਨੇ ਇਕੱਲਾ ਸ਼ੌਂਕ ਹੀ ਪੂਰਾ ਕੀਤਾ ਗਾ। ਦੇਖੋ, ਹਲੇ ਹਾਰ ਵਗੈਰਾ ਉਵੇਂ ਪਏ ਨੇਗੇ। ਤੇ ਤੁਸੀਂ ਬਾਕੀ ਇੱਧਰ ਦੇਖ ਸਕਦੇ ਹੋਗੇ ਮਸ਼ੀਨਾਂ ਦੀ ਕੰਡੀਸ਼ਨ, ਜਮਾਂ ਹੀ ਏਜੰਸੀ ਵਾਲੀ ਕੰਡੀਸ਼ਨ ਮਸ਼ੀਨ ਦੀ ਪਈ ਹੈਗੀ, ਕੋਈ ਤੁਹਾਨੂੰ ਕਹਿ ਨਹੀਂ ਸਕਦਾ ਗਾ ਕੋਈ ਵੀ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਫਰੰਟ ਤੋਂ ਦੇਖੋ, ਫੱਟੀਆਂ ਫੁੱਟੀਆਂ ਤੇ ਰੰਗ ਉਵੇਂ ਖੜ੍ਹਾ ਗਾ। ਤੇ ਇੱਧਰ ਬਾਕੀ ਦੋ ਹਜ਼ਾਰ ਤੇਈ ਮਾਡਲ ਦੀ ਦਿਖਾ ਦਿੰਦੇ ਹੈਗੇ। ਤੁਸੀਂ ਲੁੱਕ ਦੇਖ ਸਕਦੇ ਹੋ ਤਿੰਨੇ ਮਸ਼ੀਨਾਂ ਦੀ, ਬਹੁਤ ਹੀ ਸੋਹਣੀ ਹੈਗੀ ਤੇ ਆਲ ਓਰੀਜਨਲ ਹੈਗੀ, ਸਾਰਾ ਪੇਂਟ ਨਾਲ ਦਾ ਗਾ, ਕਿਤੋਂ ਵੀ ਪੇਂਟ ਪੂੰਟ ਕੀਤੀਆਂ ਹੋਈਆਂ ਨਹੀਂ ਮਿਲਣਗੀਆਂ। ਬਾਕੀ ਸਾਰੀ ਕਾਗਜ਼ ਪੱਤਰ ਦੀ ਜ਼ਿੰਮੇਵਾਰੀ ਵੀਰ ਦੀ ਹੋਵੇਗੀ। ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ ਨੰਬਰ ਤੇ, ਤੁਹਾਨੂੰ ਨੰਬਰ ਦਿੱਤਾ ਹੋਇਆ ਚੁਰਾਨਵੇਂ ਇੱਕ ਚੁਹੱਤਰ ਇਕਿਆਸੀ ਛੇ ਪੰਤਾਲੀ। ਤੁਸੀਂ ਉਸ ਨੰਬਰ ਤੇ ਗੱਲਬਾਤ ਕਰਕੇ ਮਸ਼ੀਨਾਂ ਲਿਆ ਸਕਦੇ ਹੋਗੇ, ਦੇਖ ਸਕਦੇ ਹੋ। ਬਾਕੀ ਲੋਕੇਸ਼ਨ ਵੀ ਤੁਹਾਨੂੰ ਪਿੰਡ ਦੀ ਮਿਲ ਜੂਗੀ, ਤੁਸੀਂ ਉਸ ਲੋਕੇਸ਼ਨ ਤੇ ਆ ਕੇ ਮਸ਼ੀਨਾਂ ਦੇਖ ਸਕਦੇ ਹੋ। ਆਹ ਦੇਖੋ, ਇੱਕੋ ਸ਼ੈੱਡ ਦੇ ਥੱਲੇ ਖੜੀਆਂ ਨੇਗੀਆਂ, ਦੋ ਹਜ਼ਾਰ ਉੱਨੀ ਮਾਡਲ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਮਾਡਲ, ਚਾਰ ਮਸ਼ੀਨਾਂ ਇੱਕੋ ਘਰ ਦੇ ਥੱਲੇ ਸ਼ੈੱਡ ਦੇ ਥੱਲੇ ਖੜੀਆਂ ਨੇਗੀਆਂ। ਬਾਕੀ ਤੁਸੀਂ ਮਸ਼ੀਨਾਂ ਦੀ ਕੰਡੀਸ਼ਨ ਵੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਆਪਾਂ ਤੁਹਾਨੂੰ ਇੱਕ ਲਾਈਵ ਵੀਡੀਓ ਵੀ ਇਸ ਪੇਜ ਤੇ ਪਾਵਾਂਗੇ ਤੇ ਤੁਸੀਂ ਉਸ ਤੇ ਦੇਖ ਸਕਦੇ ਹੋਗੇ। ਬਾਕੀ ਜੇ ਕਿਸੇ ਵੀਰ ਨੇ ਵੀ ਆਪਣੇ ਪੇਜ ਤੇ ਕਿਸੇ ਵੀ ਮਸ਼ੀਨਰੀ ਦੀ ਐਡ ਲਵਾਉਣੀ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰਕੇ ਐਡ ਲਵਾ ਸਕਦਾ ਗਾ। ਉਹ ਆਪਾਂ ਆਪਣਾ ਨੰਬਰ ਦਿੱਤਾ ਹੋਇਆ, ਉਸ ਨੰਬਰ 'ਤੇ ਸੰਪਰਕ ਕਰਕੇ ਵੀਡੀਓ ਦੀ, ਮਸ਼ੀਨਰੀ ਦੀ ਵੀਡੀਓ ਬਣਾ ਕੇ ਉਹ ਪਾ ਸਕਦਾ ਗਾ। ਕੋਈ ਵੀ ਕਿਸੇ ਪ੍ਰਕਾਰ ਦੀ ਵੀ ਐਡ ਕਰਵਾਉਣੀ ਹੋਵੇ ਤਾਂ ਆਪਣੇ ਪੇਜ 'ਤੇ ਕਰਵਾ ਸਕਦਾ ਅਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।